Hi everyone, welcome to NK Suits. Year end discounted pieces ਲੈ ਕੇ ਆਏ ਹਾਂ। ਇਹ ਵਾਲੀ ਵੀਡੀਓ ਜਿਹੜੀ ਈਅਰ ਐਂਡ ਵਾਲੀ ਹੈ, ਇਹ ਤੁਹਾਡੇ ਕੋਲ ਹੁਣ ਰੈਗੂਲਰ 31 ਤੱਕ ਆਉਂਦੀ ਰਹੇਗੀ। ਇਹ ਸਾਰੇ ਡਿਸਕਾਊਂਟਡ ਪੀਸਿਸ ਨੇ, ਸਿੰਗਲ ਸਿੰਗਲ ਨੇ, ਵਿੱਚ ਮਲਟੀਪਲ ਵੀ ਨੇ। ਸੋ ਜਿਨ੍ਹਾਂ ਨੇ ਵੀ ਪਰਚੇਸ ਕਰਨੀ ਹੋਏ, ਪ੍ਰਾਈਸਸ ਨਾਲ ਮੈਂਸ਼ਨ ਨੇ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਸੋ ਆ ਦਿਖਾਵਾਂ ਤੁਹਾਨੂੰ। ਪਹਿਲਾ ਦੇਖੋ, ਫਰਸਟ ਇਹ ਪੀਸ ਦੇਖੋ, ਨੈਚੁਰਲ ਪਿਓਰ ਕਰੇਪ ਤੇ ਬਣਿਆ ਹੋਇਆ। ਇਹਦਾ ਤੁਸੀਂ ਲੁੱਕ ਦੇਖ ਸਕਦੇ ਹੋ ਕਿਵੇਂ ਦੀ ਲੁੱਕ ਆਏਗੀ। ਲਵੈਂਡਰ ਸ਼ੇਡ ਦੇ ਵਿੱਚ ਇਹ ਪੀਸ ਹੈ ਐਂਡ ਇਹ ਪੂਰਾ Hand work ਦਾ ਪੀਸ ਹੈ। ਐਂਡ Hand work ਦੇਖੋ ਜਿਵੇਂ ਅਸੀਂ ਬਹੁਤ ਪਿਆਰਾ ਇਹਦੇ ਤੇ ਕੀਤਾ ਹੋਇਆ। ਸਾਡੀ ਬੁਟੀਕ ਦਾ ਪੀਸ ਹੈ ਜੀ ਇਹ। ਐਂਡ ਇਹ ਪੂਰਾ ਦੇਖੋ ਨੈਟ ਸਟਾਈਲ ਦੇ ਵਿੱਚ ਆ, ਅਸੀਂ ਇਹਦੇ ਤੇ ਪੂਰਾ ਕੱਟ ਵਰਕ ਕੀਤਾ ਹੈ। ਆ ਦੇਖੋ ਕਿੰਨਾ ਪਿਆਰਾ ਮਟੀਰੀਅਲ, ਦੇਖੋ ਕਿੰਨਾ ਸ਼ਾਈਨੀ ਹੈ। ਐਂਡ ਇਹ ਸਾਰਾ ਗੋਟਾ ਪੱਤੀ ਦਾ ਵਰਕ ਆ, ਥ੍ਰੈਡ ਦਾ ਵਰਕ ਆ, ਸਿੱਪੀ ਦਾ, ਦਬਕੇ ਦਾ, ਸਾਰਾ ਮਿਕਸ ਵਰਕ ਆ, ਬਟ ਬਹੁਤ ਹੀ ਪਿਆਰੀ ਲੁੱਕ ਆਉਂਦੀ। ਸਾਰਾ ਕੱਟ ਵਰਕ ਵਾਲਾ ਪੀਸ ਹੈ। ਐਂਡ ਅਸੀਂ ਸਲੀਵਸ ਤੇ ਵੀ ਸੇਮ ਵਰਕ ਕੀਤਾ। ਦੇਖੋ, ਸਲੀਵਸ ਦੇ ਉੱਤੇ ਵੀ ਸੇਮ ਤੁਹਾਨੂੰ ਕੱਟ ਵਰਕ ਮਿਲੇਗਾ ਐਂਡ ਗੋਟਾ ਪੱਤੀ ਦੀਆਂ ਬੂਟੀਆਂ ਮਿਲਣਗੀਆਂ ਤੁਹਾਨੂੰ ਪੂਰੇ ਸੂਟ ਦੇ ਵਿੱਚ। ਇਹ ਸੂਟ ਦੀ ਪ੍ਰਾਈਸ ਹੈ ਜੀ, ਇਹ ਦੇਖੋ, ਇਹ ਆਊਟਲੁੱਕ ਹੈ, ਵਿਦਆਊਟ ਦੁਪੱਟਾ ਇਹ ਸੂਟ ਹੈ। ਇਸ ਸੂਟ ਦੀ ਪ੍ਰਾਈਸ ਹੈ ਰਾਈਟ now only 3850, 3850 ਇਸ ਸੂਟ ਦੀ ਪ੍ਰਾਈਸ ਹੈ ਜੀ। ਸੋ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ ਵਿਦਆਊਟ ਦੁਪੱਟਾ। ਅਗਰ ਤੁਸੀਂ ਦੁਪੱਟਾ ਨਾਲ ਪਰਚੇਸ ਕਰਨਾ ਹੋਇਆ ਤਾਂ ਅਸੀਂ ਐਕਸਟਰਾ ਤੁਹਾਨੂੰ ਦੁਪੱਟਾ ਵੀ ਨਾਲ ਦੇ ਸਕਦੇ ਹਾਂ। ਸੈਕਿੰਡ ਸੂਟ ਹੈ ਜੀ ਬੇਬੀ ਪਿੰਕ ਸ਼ੇਡ ਦਾ। ਆ ਲਓ, second suit baby pink shade ਦਾ ਹੈ ਜੀ। ਇਹ ਵੀ ਤੁਸੀਂ ਦੇਖ ਲਓ, ਬਹੁਤ ਪਿਆਰਾ ਸੂਟ ਹੈ ਐਂਡ ਪਿਓਰ ਨੈਚੁਰਲ ਕਰੇਪ ਤੇ ਬਣਿਆ ਹੋਇਆ ਹੈ। ਇਹਦੇ ਵੀ ਘੇਰੇ ਦੇ ਉੱਤੇ ਅਸੀਂ ਪ੍ਰੋਪਰ ਵਰਕ ਕੀਤਾ, ਬਹੁਤ ਸੋਹਣਾ ਵਰਕ ਆ, ਥ੍ਰੈਡ ਵਰਕ ਆ, ਤਿੱਲਾ ਵਰਕ ਆ, ਨਾਲ ਅਸੀਂ ਪਰਲ ਦਾ ਵਰਕ ਵੀ ਦਿੱਤਾ। ਜਿਹੜੇ ਲੋਕ ਥੋੜਾ ਜਿਹਾ ਮਲਟੀ ਕਲਰ ਦੇ ਵਰਕਸ ਨੂੰ ਲਾਈਕ ਕਰਦੇ ਆ ਲਾਈਟ ਬੇਸ ਉੱਤੇ, ਉਹ ਜ਼ਰੂਰ ਪਰਚੇਸ ਕਰਨ। ਸਾਰਾ ਟੋਟਲ 100% Hand work ਆ, ਵਿੱਚ ਤੁਹਾਨੂੰ ਬੂਟੀਆਂ ਮਿਲ ਜਾਣਗੀਆਂ। ਸਾਰੇ ਪੀਸ ਦੇ ਵਿੱਚ ਦੇਖੋ ਬੂਟੀਆਂ ਮਿਲ ਜਾਣਗੀਆਂ। ਐਂਡ ਇਹ ਹੈ ਜੀ ਇਹਦਾ ਸਲੀਵਸ ਦਾ ਵਰਕ। ਸੇਮ ਜੋ ਘੇਰੇ ਦਾ ਵਰਕ ਆ, ਉਹੀ ਸਲੀਵਸ ਤੇ ਆਏਗਾ ਐਂਡ ਸਲੀਵਸ ਦੇ ਵਿੱਚ ਵੀ ਤੁਹਾਨੂੰ ਸਾਰੀਆਂ ਬੂਟੀਆਂ ਮਿਲ ਜਾਣਗੀਆਂ, ਪੂਰਾ ਭਰਵਾਂ ਵਰਕ ਮਿਲੂਗਾ। ਇਹ ਬੇਬੀ ਪਿੰਕ ਕਲਰ ਦਾ ਸੂਟ ਹੈ ਜੀ। ਪਲੀਜ਼ ਇਹਦੇ ਵਿੱਚ ਤੁਸੀਂ ਮੇਰੇ ਕੋਲ ਕਲਰ ਕੰਬੀਨੇਸ਼ਨ ਹੋਰ ਨਾ ਮੰਗਣਾ। ਜਿਹੜੀ year end discounted sale ਹੈ, ਉਹਦੇ ਵਿੱਚ ਅਸੀਂ ਸਿਰਫ ਜਿਹੜੇ ਸਾਡੇ ਕੋਲ ਪੀਸਿਸ ਹੈ, ਉਹੀ ਅਸੀਂ ਸਟਾਕ ਕਲੀਅਰੈਂਸ ਕਰਨੇ ਆ। ਸੋ ਇਸ ਬੇਬੀ ਪਿੰਕ ਵਾਲੇ ਜਿਹੜਾ ਸੂਟ ਹੈ, ਇਹਦੀ ਪ੍ਰਾਈਸ ਹੈ ਜੀ ਓਨਲੀ 3350, 3350 ਰੁਪਏ। ਬਹੁਤ ਹੀ ਪਿਆਰਾ ਪੀਸ ਹੈ, ਇਹਨੂੰ ਮਿਸ ਨਾ ਕਰਨਾ। ਟੋਟਲ Hand work ਵਾਲਾ ਪੀਸ ਹੈ। ਸੋ ਨੈਕਸਟ ਦੇਖੋ ਜੀ, ਲੈਮਨ ਸ਼ੇਡ।
ਇਹ ਸਿਲਕ ਦਾ ਸੂਟ ਹੈ ਜੀ, ਲੈਮਨ ਸ਼ੇਡ, ਬਹੁਤ ਪਿਆਰੀ ਇਹਦੇ ਤੇ ਐਮਬ੍ਰੋਇਡਰੀ ਹੋਈ ਹੋਈ ਹੈ। ਦੇਖੋ, ਐਮਬ੍ਰੋਇਡਰੀ ਦੇਖੋ ਇਹਦੀ, ਬਹੁਤ ਸੋਹਣੀ। ਇਹਦੇ ਤੇ ਅਸੀਂ ਤਿੱਲਾ ਵਰਕ ਦੀ, ਗੋਟਾ ਵਰਕ ਦੀ ਐਮਬ੍ਰੋਇਡਰੀ ਕੀਤੀ ਹੈ। ਨੈਕ ਦੇਖੋ, ਨੈਕਲੈਸ ਸਟਾਈਲ ਦੇ ਵਿੱਚ ਬਣਿਆ ਨੈਕ। ਦੇਖੋ, ਘੇਰਾ ਦੇਖੋ, ਕਿੰਨੀ ਪਿਆਰੀ ਇਹਦੇ ਤੇ ਸ਼ਾਈਨ ਹੈ। ਲੈਮਨ ਕਲਰ ਦਾ ਪੀਸ ਹੈ ਇਹ ਐਂਡ ਇਹਦੇ ਨਾਲ ਦੁਪੱਟਾ ਵੀ ਹੈ। ਆ ਲਓ, ਇਹਦੇ ਨਾਲ ਦੁਪੱਟਾ ਹੈ ਚਨੋਨ ਦਾ, ਡਬਲ ਸ਼ੇਡਡ ਸਟਾਈਲ ਦੇ ਵਿੱਚ ਦੁਪੱਟਾ ਹੈ। ਸੂਟ ਦੀ ਪ੍ਰਾਈਸ ਹੈ ਜੀ ਓਨਲੀ 2200, 2200। ਸੋ ਇਹਨੂੰ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਸੋ ਨੈਕਸਟ ਹੈ ਜੀ ਬਹੁਤ ਹੀ ਪਿਆਰਾ, ਇਹਦੇ ਨਾਲ ਦੇ ਸੂਟ ਅਸੀਂ ਕਾਫੀ ਪਹਿਲਾਂ ਵੀ ਸੇਲ ਕੀਤੇ ਆ। ਦੇਖੋ, ਨੈਕਸਟ ਸੂਟ ਹੈ ਬਹੁਤ ਹੀ ਪਿਆਰਾ ਪੀਚ ਜਿਹੀ ਸ਼ੇਡ ਦੇ ਵਿੱਚ। ਇਹਦੇ ਤੇ ਅਸੀਂ ਮਰੂਨ ਥ੍ਰੈਡ ਵਰਕ ਕੀਤਾ ਹੈ, ਨੈਕ ਦੀ ਡਿਜ਼ਾਈਨਿੰਗ ਹੈ ਐਂਡ ਇਹਦਾ ਘੇਰਾ ਵਰਕ ਆ। ਦੇਖੋ, ਸੋਹਣਾ ਪੈਚ ਲਗਾ ਕੇ ਅਸੀਂ ਇਹਦੇ ਤੇ ਘੇਰਾ ਵਰਕ ਕੀਤਾ। ਬਹੁਤ ਹੀ ਬਿਊਟੀਫੁਲ ਮਰੂਨ ਕਲਰ ਦੇ ਵਿੱਚ ਪੈਚਿੰਗ ਕਰਕੇ ਅਸੀਂ ਵਰਕ ਕੀਤਾ ਹੈ। ਐਂਡ ਆ ਦੇਖੋ ਇਹਦੇ ਸਲੀਵਸ ਦਾ ਵਰਕ, ਬਹੁਤ ਹੀ ਪਿਆਰਾ ਸਲੀਵਸ ਦਾ ਵਰਕ ਆ। ਸੇਮ ਪੈਚ ਕਰਕੇ ਅਸੀਂ ਸਲੀਵਸ ਦਾ ਵਰਕ ਕੀਤਾ ਹੈ। ਸੋ ਇਹ ਇਹਦੀ ਓਵਰਲੁੱਕ ਹੈ ਜੀ ਐਂਡ ਨਾਲ ਆਉਂਦਾ ਹੈ ਜੀ ਟਾਬੀ ਦਾ ਦੁਪੱਟਾ pure the and double shaded ਦੇ ਵਿੱਚ ਦੁਪੱਟਾ ਹੈ ਐਂਡ ਇਹ ਦੁਪੱਟੇ ਦੇ ਉੱਤੇ ਵੀ ਅਸੀਂ ਸਕੈਲਪਿੰਗ ਬਾਰਡਰ ਕੀਤਾ ਹੈ, ਦੇਖੋ। ਸੋ ਇਸ ਸੂਟ ਦੀ ਪ੍ਰਾਈਸ ਤਾਂ ਜ਼ਿਆਦਾ ਹੈ, ਬਟ ਹੁਣ ਅਸੀਂ discounted sale ਲਗਾ ਰਹੇ ਹਾਂ। 31 ਤੱਕ ਅਸੀਂ ਤੁਹਾਨੂੰ ਰੋਜ਼ ਇੱਕ ਵੀਡੀਓ ਦੇਣੀ ਹੈ ਡਿਸਕਾਊਂਟ ਦੀ। ਪ੍ਰਾਈਸ ਓਨਲੀ 1850, 1850 ਰੁਪਏ। ਸੋ ਪਰਚੇਜ਼ ਕਰ ਸਕਦੇ ਹੋ ਇਹ ਸੂਟ। ਸੋ ਆਹ ਸੂਟ ਦੇਖੋ, ਇਹ ਹੈ ਜੀ ਪਿਓਰ ਸ਼ਿਮਰ ਦਾ ਸੂਟ। ਇਹ ਸ਼ਿਮਰ ਗੋਲਡਨ ਵਾਲੀ ਸ਼ਿਮਰ ਨਹੀਂ ਹੈ, ਲਾਈਟ ਜਿਹੀ ਗੋਲਡਨ, ਜਿਵੇਂ ਆਪਾਂ ਸਿਲਵਰ ਕਹਿ ਸਕਦੇ ਹਾਂ। ਇਹਦੇ ਤੇ ਅਸੀਂ ਆ ਦੇਖੋ ਵਰਕ ਕੀਤਾ ਹੈ, ਘੇਰੇ ਦੇ ਉੱਤੇ ਥ੍ਰੈਡ ਵਰਕ ਕੀਤਾ, ਬਹੁਤ ਪਿਆਰਾ ਵਰਕ ਕੀਤਾ। ਸੇਮ ਵਰਕ ਅਸੀਂ ਕੀਤਾ ਹੈ ਜੀ ਸਲੀਵਸ ਦੇ ਉੱਤੇ। ਸ਼ਿਮਰ ਦੇਖੋ ਕਿੰਨੀ ਪਿਆਰੀ ਹੈ, ਲਾਈਟ ਗ੍ਰੇ ਸਿਲਵਰ ਜਿਹੀ ਸ਼ਿਮਰ ਹੈ, ਆਲ ਓਵਰ ਸੂਟ ਰਹੇਗਾ। ਨਾਲ ਅਸੀਂ ਦੁਪੱਟਾ ਦੇ ਰਹੇ ਹਾਂ ਜੀ ਤੁਹਾਨੂੰ ਚਨੋਨ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਪ੍ਰਾਈਸ ਵੀ ਬਹੁਤ ਸੋਹਣੀ ਹੈ ਇਹਦੀ। ਸੋ ਓਨਲੀ 1800 ਰੁਪਏ ਦਾ ਇਹ ਸੂਟ ਹੈ ਜੀ। ਬਹੁਤ ਪਿਆਰਾ ਇਹਦੇ ਤੇ ਵਰਕ ਹੋਇਆ, ਦੇਖੋ, ਓਨਲੀ 1800 ਦਾ ਸੂਟ ਹੈ। ਸੋ ਇਹਨੂੰ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਸੋ ਨੈਕਸਟ ਹੈ ਜੀ, ਆ ਦੇਖੋ, ਨੈਕਸਟ ਦੇਖੋ, ਵਾਈਨ ਸ਼ੇਡ ਦਾ ਸੂਟ ਹੈ, ਬਹੁਤ ਪਿਆਰਾ, ਆਲ ਓਵਰ ਬੜੀ ਪਿਆਰੀ ਸਿਲਕ ਹੈ, ਸਾਸ਼ਾ ਸਿਲਕ ਤੇ ਬਣਾਇਆ ਅਸੀਂ ਇਹਨੂੰ। ਐਂਡ ਆਹ ਤਿੰਨ ਬੂਟੇ ਆਉਂਦੇ ਆ ਜੀ ਇਹਦੇ ਘੇਰੇ ਦੇ ਉੱਤੇ। ਦੇਖੋ ਕਿੰਨਾ ਸੋਹਣਾ ਬੂਟਾ ਆਉਂਦਾ, ਤਿੱਲਾ ਵਰਕ ਵਾਲਾ, ਥ੍ਰੈਡ ਵਰਕ ਵਾਲਾ। ਆ ਇਹਦਾ ਸਲੀਵਸ ਦਾ ਵਰਕ ਹੈ, ਦੇਖੋ ਕਿੰਨਾ ਪਿਆਰਾ ਸਲੀਵਸ ਦਾ ਵਰਕ ਆ, ਦੇਖੋ।
ਸੋ ਆ ਹੈ ਜੀ ਇਹਦੇ ਘੇਰੇ ਦਾ work, all over wine shade ਦਾ ਹੈ ਐਂਡ ਇਹਦੇ ਨਾਲ ਪਿਓਰ ਦਾ ਦੁਪੱਟਾ ਹੈ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਐਂਡ ਦੁਪੱਟੇ ਦੇ ਫੋਰ ਸਾਈਡਡ ਤੁਹਾਨੂੰ ਡਬਲ ਸਕੈਲਪਿੰਗ ਬਾਰਡਰ ਮਿਲ ਜੂਗਾ, ਵਿੱਚ ਬੂਟੀਆਂ ਮਿਲ ਜਾਣਗੀਆਂ। ਸੋ ਇਹ ਵੀ ਸੂਟ ਬਹੁਤ ਪਿਆਰਾ ਹੈ। ਸੂਟ ਦੀ ਕੀਮਤ ਹੈ ਜੀ ਓਨਲੀ 2200 ਰੁਪਏ, 2200। ਸੋ ਇਹਨੂੰ ਵੀ ਤੁਸੀਂ ਪਰਚੇਸ ਕਰ ਸਕਦੇ ਹੋ। ਡੇਲੀ ਵੀਡੀਓ ਆਏਗੀ ਸਾਡੇ YouTube channel ਤੇ ਡਿਸਕਾਊਂਟਡ ਪੀਸਿਸ ਦੀ, ਜ਼ਰੂਰ ਪਰਚੇਸ ਕਰਨਾ। Thank you.